ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ? I hope ਸਾਰੇ ਵਧੀਆ ਠੀਕ ਠਾਕ ਹੋਣਗੇ, ਚੜ੍ਹਦੀ ਕਲਾ 'ਚ ਹੋਣਗੇ। ਤੇ ਦੁਪਹਿਰ ਦਾ ਟਾਈਮ ਆ, ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਤੇ ਆਪਾਂ ਰੈਡੀ ਹੋ ਗਏ ਆ ਤੇ ਆਪਾਂ ਚੱਲੇ ਆ ਅੱਜ ਆਪਣੀ ਭੂਆ ਜੀ ਦੀਆਂ ਬੇਟੀਆਂ ਕੋਲ, ਤੇ ਜਾਣੀ ਕਿ ਸੀਰਤ ਦੀਆਂ ਭੂਆ ਕੋਲ ਮਿਲਣ। ਕਾਫੀ ਟਾਈਮ ਹੋ ਗਿਆ ਸਾਨੂੰ ਮਿਲਿਆਂ ਨੂੰ, ਸਾਲ ਤੋਂ ਉੱਪਰ ਹੋ ਗਿਆ। ਤੇ ਇੱਕ ਮੈਰਿਜ ਦੇ ਵਿੱਚ ਹੀ ਬਸ ਥੋੜਾ ਹੈਲੋ ਹਾਈ ਹੋਈ ਸੀਗੀ, ਤੇ ਤੁਹਾਨੂੰ ਪਤਾ ਹੀ ਜਦੋਂ ਵਿਆਹ ਸ਼ਾਦੀ 'ਚ ਜਾਂਦੇ ਆ ਕਿੰਨਾ ਕੁ ਟਾਈਮ ਹੁੰਦਾ।
ਮੰਮਾ, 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 ਮੈਨੂੰ ਬੁਆ ਨਾਲ ਦਰਦ ਲੱਗਦਾ।
ਤੇ ਇੱਧਰ ਸਾਡਾ ਸੀਰਤ ਦੇਖੋ। ਭੂਆ ਤੋਂ ਡਰ ਲੱਗਦਾ?
ਹਾਂ।
ਕਾਹਤੋਂ ਡਰ ਲੱਗਦਾ?
ਨਹੀਂ, ਵੀਰਾ ਨਾਲ ਦਰਦ।
ਹਾਂ। ਹੈ?
ਵੀਰਾ ਨਾਲ ਦਰਦ।
ਵੀਰੇ ਜੀ ਡਰ ਲੱਗਦਾ?
ਹਾਂ।
ਵੀਰ ਜੀ ਕੁਛ ਨਹੀਂ ਕਹਿੰਦੇ ਪੁੱਤ, ਇੰਨਾ ਤਾਂ ਪਿਆਰ ਕਰਦੇ ਤੈਨੂੰ ਵੀਰ ਜੀ।
ਨਹੀਂ।
ਕਹਿੰਦੀ ਮੈਨੂੰ ਡਰ ਲੱਗਦਾ। ਸੀਰਤ ਬਹੁਤ ਛੋਟੀ ਸੀਗੀ ਜਦੋਂ ਗਈ ਸੀਗੀ, ਤੇ ਹੁਣ ਸੀਰਤ ਵੱਡੀ ਹੋ ਗਈ ਆ, ਸਕੂਲ ਜਾਣ ਲੱਗ ਗਈ ਆ। ਤੇ ਹੁਣ ਇਹਨੇ ਕਾਫੀ ਦੇਰ ਬਾਅਦ ਮਿਲਣਾ ਉਹਨਾਂ ਨੂੰ ਤੇ ਦੀਦੀ ਉਹਨਾਂ ਦੇ ਬੱਚਿਆਂ ਨੂੰ। ਤੇ ਚਲੋ ਬਾਕੀ ਹੁਣ ਆਪਾਂ ਤੁਰਨ ਲੱਗੇ ਆ, ਤੇ ਬਾਕੀ ਕਰਦੇ ਆ ਅੱਗੇ ਜਾ ਕੇ ਵੀਡੀਓ ਨੂੰ ਕੰਟੀਨਿਊ, ਤੇ ਵੀਡੀਓ ਦੇ ਨਾਲ ਬਣੇ ਰਹੋ ਤੁਸੀਂ ਐਂਡ ਤੱਕ। ਓਕੇ ਜੀ।
ਕੀ ਹੋ ਗਿਆ? ਗੇਟ ਵੱਜਿਆ? ਬਾ ਹੋ ਗਿਆ, ਠੀਕ ਹੋ ਗਿਆ, ਠੀਕ ਆ ਜੀ।
ਬਸ ਪੁੱਤ, ਬਸ ਮੇਰਾ ਬੱਚਾ, ਬਸ ਚੁੱਪ।
ਬਹੁਤ
ਗੇਟ ਦੇਖ ਕੇ ਖੋਲਿਆ ਕਰ ਪੁੱਤ, ਦੇਖ ਕੇ ਖੋਲਿਆ ਕਰ। ਚੰਗਾ ਚੁੱਪ ਕਰ, ਚੁੱਪ ਚੁੱਪ ਚੁੱਪ। ਤੇ ਇੱਧਰ ਹੋ ਗਏ ਰੈਡੀ, ਸੀਰਤ ਤੇ ਵੱਜ ਗਈ ਗੇਟ ਸਿਰ 'ਚ ਜੀ।
ਓਏ ਬਸ।
ਕੋਈ ਪਾਣੀ ਪੀਣਾ?
ਪਾਣੀ।
ਆ ਜਾਓ ਦਮ।
ਪਾਣੀ ਦੋ ਜੀ।
ਪਾਣੀ ਰੋਂਦੇ ਸੀ।
ਸ਼ੇਰ ਜ਼ਖਮੀ ਹੋ ਗਿਆ, ਪਾਣੀ ਦੋ।
ਡੋਲਦਾ ਪਾਣੀ, ਪਾਣੀ ਡੁੱਲ ਗਿਆ? ਕਿੱਥੇ ਡੁੱਲ ਗਿਆ?
ਸ਼ੇਰ ਜ਼ਖਮੀ ਹੋ ਗਿਆ।
ਆ ਤੇ ਡੋਲ ਕੇ ਆਈ ਆਪਦੀ ਬੋਤਲ ਚੋਂ ਇਹ ਕਿਤੇ।
ਮੰਮਾ ਵੀ ਆਈ ਆਈ ਤਾਂ ਪੀਂਦੀ ਸੀ।
ਚਾਹ ਚਾਹ ਪੀਂਦੀ ਸੀ।
ਚਾਹ ਪੀਂਦੀ ਸੀ ਤਾਂ ਕਰਕੇ ਪੀਂਦੀ ਸੀ, ਐਂ ਕਹਿੰਦੀ ਹੈ। ਤੇ ਚਲੀਏ ਹੁਣ, ਤੁਰੀਏ?
ਠੀਕ ਆ ਹੁਣ? ਹਾਂ, ਓਕੇ ਆ।
ਚਲੋ
ਮੰਮਾ, ਮੈਂ ਨਾਨੀ ਭੂਆ ਦੇ ਨਹੀਂ ਜਾਣਾ।
ਆਪਾਂ ਭੂਆ ਜੀ ਕੋਲ ਚੱਲੇ ਆ, ਨਾਨੀ ਭੂਆ ਕੋਲ ਨਹੀਂ ਚੱਲੇ। ਆਜੋ।
ਮੰਮਾ, ਭੂਆ ਦੇ ਨਹੀਂ ਜਾਣਾ।
ਚਲੋ ਓਕੇ।
ਓਕੇ ਓਕੇ, ਨਹੀਂ ਜਾਂਦੇ, ਆਜੋ। ਸੀਰਤ ਸੌਂ ਗਿਆ, ਮੈਂ ਚੌਕੜੀ ਮਾਰੀ ਬੈਠੀ ਆ। ਸੀਰਤ ਗੋਦੀ ਚ ਆ ਮੇਰੇ।
ਜੀ ਤੂੰ ਸੌਂ ਗਿਆ ਪੁੱਤ ਓਏ?
ਹੋਰ ਸੌਣਾ ਹੀ ਸੀਰਤ,
ਨੀਨੀ ਆਉਂਦਾ ਜਾਂਦਾ, ਪਹਿਲਾਂ ਤਾਂ ਹੀ ਰੋਂਦਾ ਸੀ ਇਹ। ਬਹਾਨੇ ਨਾਲ ਰੌਲਾ ਰੱਪਾ ਪਾ ਕੇ ਜਿਕਣਾ ਜੀ ਐ ਕਰਨੀ, ਨਹੀਂ ਆਹ ਹੀ ਨਹੀਂ ਕਰਨੀ, ਪਾਣੀ ਪੀਣਾ ਨਹੀਂ ਪੀਣਾ, ਇਹਨੂੰ ਪਾਣੀ ਤੈਨੂੰ ਦੇਣਾ ਨਹੀਂਗਾ, ਫਿਰ ਇਹ ਕਹਿਣਾ ਪਾਣੀ ਪੀਣਾ।
ਸੌਣਾ ਸੀ। ਪਾਪਾ ਤੁਸੀਂ ਤੁਸੀਂ ਕੋਕ, ਪਾਪਾ ਤੁਸੀਂ ਕਿਉਂ ਕਿਉਂ ਪੀਤਾ?
ਆਹੋ।
ਕੋਕ ਫੜਾਓ ਕਹਿੰਦੀ,
ਜਿਹੜੀ ਚੀਜ਼ ਕਹਿੰਦੇ ਤੂੰ ਉਲਟ ਕਹਿੰਦਾ। ਜੇ ਕਹਿਣਾ ਸੀ ਤੈਨੂੰ ਪਾਣੀ ਨਹੀਂ ਦੇਣਾ, ਇਹ ਕਹਿਣਾ ਪੀਣਾ।
ਉਲਟੀ ਬੋਲਦਾ। ਧੁੱਪ ਕਿੰਨੀ ਆ ਨਾ ਅੱਜ।
ਹਾਂ।
ਪਹੁੰਚਣ ਵਾਲੇ ਆਪਾਂ ਬਸ ਥੋੜੀ ਜਿਹੀ ਦੇਰ ਤੱਕ, ਜਾਨੂੰ ਇਹ ਆਪਦੀ ਨੀਨੀ ਪੂਰੀ ਕਰ ਲਊਗਾ।
ਬੀਕਾਨੇਰ ਪਹੁੰਚ ਗਏ ਦਿੱਲੀ।
ਨਵਾਂ ਚੂੜ ਚੱਕ, ਨਵੇਂ ਚੂੜ ਚੱਕ ਦੇ ਬਰਾਬਰ ਜੇ ਆ ਗਏ।
ਹਾਂ, ਬਸ ਥੋੜੇ ਜਿਹੀ ਵਾਟ ਰਹਿ ਗਈ।
ਥੋੜੀ ਜਿਹੀ ਨੂੰ ਵਾਟ ਤਾਂ ਪਈ ਆ।
ਥੋੜੀ ਹੋਈ ਉਹ ਇੱਥੋਂ ਵਜੇ ਤਾਂ ਆ ਕੇ ਆਏ ਹੋ ਜਾਂਦਾਗਾ ਵੀ ਲੈ ਲਿਆ ਕੰਮ।
ਨਹੀਂ ਨਹੀਂ, ਇਹ ਤਾਂ ਆਪਾਂ
ਉਹ ਪਿੰਡ ਜੇ ਬਾਹਲੀ ਵਾਟ ਲਾਉਂਦੇ ਆ।
ਦਾ ਆਪਾਂ ਹਾਂ, ਪਿੰਡ ਹੀ ਆ, ਮੇਨ ਰੋਡ ਹੋਵੇ ਤਾਂ ਬੰਦਾ ਜਾਂਦਾ।
ਹਾਂ।
ਪਿੰਡਾਂ 'ਚ ਘੁੰਮਣਾ ਪੈਂਦਾ, ਸਲੋ ਹੋ ਜਾਂਦੀ ਆ, ਸਾਰਾ ਪਿੰਡ ਕਵਰ ਕਰਨਾ ਪੈਂਦਾ। ਮੈਂ ਢੁੱਡੀ ਕੇ ਪਿੰਡ ਹੀ ਹੁਣ ਢੁੱਡੀ ਕੇ ਸਾਰਾ ਕਵਰ ਕਰਨਾ ਪੈਂਦਾ ਏ ਟੂ ਜ਼ੈਡ।
ਹੂੰ। ਚਲ ਪਹੁੰਚਦੇ ਆ।
ਮੰਮਾ।
ਹਾਂ।
ਫੁੱਲਾਂ ਨੂੰ ਫੜ।
ਮੰਮਾ ਤੇ ਫੁੱਲਾਂ।
ਉਹ ਵੀ ਫਿਰ ਇੱਥੇ ਵੀ ਝਾਕ ਮੰਮਾ ਦੀ। ਆ ਫੁੱਲ ਫੜ ਲੈ।
ਕੀ ਆ? ਚਲੋ।
ਹੁਣ ਝਾਕ ਉਹਦੀ ਮੰਮਾ ਦੀ।
ਆ ਓ
ਇਹ ਉੱਥੇ ਵੀ ਝਾਕ ਮੰਮਾ ਲਈ, ਮੰਮਾ ਲਈ ਝਾਕ।
ਫੁੱਲ ਤੋੜਦੀ ਆ ਫੁੱਲ। ਤੋੜੀ ਚੱਲ, ਤੋੜੀ ਚੱਲ, ਆਈ ਵੀਡੀਓ ਬਣਾ ਦੇਣੀ ਆ ਮੈਂ। ਐ ਤਾਂ ਕੀ ਨਹੀਂ ਲਾਇਆ ਤੁਸੀਂ ਸਬਜ਼ੀ ਵਗੈਰਾ ਕੁਛ ਵੀ?
ਹੋਰ ਯਾਰ ਕੀ ਸਬਜ਼ੀ ਆਵੇ, ਹੁਣ ਥਾਂ ਲੋਟ
ਕੋਈ ਲੱਗਿਆ ਨਹੀਂ ਬੀਬੀ ਤੋਂ।
ਅੱਲੇ ਤਾਂ ਨਹੀਂ ਆਏ।
ਕੀਤਾ, ਲਾਉਨੇ ਮੇਥੀ ਪਾਲਕ।
ਠੰਡ
ਹਾਂ।
ਆਪ ਨਾ ਬੂਟੇ ਬਾਹਲੇ ਐਰਕੀ ਹੋ ਗਏ ਸਾਡੇ।
ਅੱਛਾ।
ਹੋਰ ਵ- ਪਰ ਕਿਹਾ ਸੀ ਨਾ ਨਾ ਤਾਂ ਬੱਲਾਂ ਲੱਗੀਆਂ।
ਐਵੇਂ
ਚਿੱਬੜ ਵੀ ਨਹੀਂ ਹੋਏ, ਚਿੱਬੜ ਵੀ ਨਹੀਂ ਦਿੰਦੇ।
ਹੋਰ ਆਹ ਅੰਗੂਰਾਂ ਦੀ ਸੀਗੀ, ਇੰਨੇ ਅੰਗੂਰ ਅੱਡੇ ਅੱਡੇ ਲੱਗਦੇ ਸੀਗੇ।
ਹੂੰ। ਅੱਛਾ, ਇਹ ਕਾ ਇਹ ਕਾ ਤੂੰ ਹੁਣ ਮਾਏ ਪੱਟਤੀ ਇਹ?
ਇਹ ਮੈਂ ਤੇ ਦੱਸਦੀ ਹਾਂ, ਇਹ ਨਾ ਹੁਣ ਇਹ ਕੁਲਦੀਪਾਂ ਦੀ ਆ ਵੀ ਇਹ ਤਾਂ ਚੜ ਗਈਆਂ ਸੀ ਬੱਲਾਂ, ਬੱਲਾਂ ਚੜ ਕੇ ਸੱਪ ਆਉਣ ਲੱਗ ਗਏ।
ਅੱਛਾ। ਅੱਛਾ।
ਉਹ ਫਿਰ ਇਹਨੇ ਨਾ ਆਵੇ ਖਜਾੜ ਕਿੱਡੀ ਆ, ਉਹ ਇਹਨੇ ਗੁਰਪ੍ਰੀਤ ਨੇ ਸਾਰ ਤੇ ਉੱਤੋਂ ਦਾਤੀ ਨੇ ਵੜਤੀ।
ਹਾਂ।
ਉਹ ਵੱਢਣ ਨਾਲ ਤੇ ਉਹ ਵਿਚਾਰੀ ਹੁਣ ਇੱਥੇ ਹੀ ਫੈਲਰ ਗਈ ਉਹ ਦਰਖਤ।
ਹਾਂ, ਫੁੱਟ ਤਾਂ ਇੱਧਰ ਹੀ ਆਈ।
ਆ ਜਾ ਪੁੱਤ, ਗਰਮੀ ਆ,
ਓਏ ਓਏ,
ਆ ਮਿੱਟੀ ਛੱਡਣੀ ਆ ਸਿਰ ਤੇ।
ਆ ਜਾ,
ਆ ਜਾ ਓਏ,
ਆ ਅਰੇ ਆ
ਆ ਜਾ, ਗਰਮੀ ਆ ਜਾ।
ਆ ਜਾ, ਉਧਰ ਚੱਲੀਏ ਭੂਆ ਕੋਲ।
ਇੱਧਰ ਝਾਕ ਮੰਮਾ ਲਈ,
ਆ ਜਾ, ਭੂਆ ਕੋਲ ਚੱਲੀਏ ਆਪਾਂ, ਸ਼ਾਮੇ ਆ ਜਾਓ।
ਉਹ ਸੱਪ ਆ ਗਿਆ। ਉਹ ਆਜੋ, ਇੱਧਰ ਆਜੋ।
ਹਾਈ, ਫਰੈਂਡ ਆ ਗਈ ਸੀਰਤ, ਫਰੈਂਡ।
ਉਹ ਸੱਪ ਆ ਗਿਆ। ਓਏ ਓਏ,
ਉਹਦੀ ਸੱਪ ਫਿਰਦੇ ਆ।
ਆ ਜਾ,
ਉਹ ਸੱਪ ਬਚਾ ਕੇ ਨਾ ਭੱਜੋ।
ਭੱਜਿਆ, ਆ ਜਾ, ਆ ਜਾ, ਆ ਜਾ, ਆ ਜਾ।
ਆ ਜਾ, ਆ ਜਾ, ਆ ਜਾ ਇੱਧਰ ਤੇ ਆ ਜਾ ਪੁੱਤ, ਆ ਜਾ।
ਓਏ ਆ ਗਿਆ, ਦੇਖ, ਭੱਜੋ ਭੱਜੋ।
ਦਾਦੀ ਦੀ ਉਂਗਲ ਫੜ ਲਓ, ਚਲੋ।
ਇਹ ਤਾਂ ਹੁਣ ਆਹ ਨਾ ਕਰਕੇ ਤੇ ਮੇ ਮੇਰੇ ਨਾ ਤਾਂ ਕੀ ਬੱਲਾਂ ਲੱਗੀਆਂ,
ਹਾਂ,
ਕੁਛ ਨਹੀਂ ਲੱਗਾ ਤੇ ਉਹ ਦੂਜਾ ਚਲੋ
ਚਲੋ ਚਲੋ। ਧੁੱਪੇ ਹੀ। ਹਾਏ ਹਾਏ, ਉਹ ਤਾਂ ਉਤਰਦੀ ਨਹੀਂ ਸੀ ਗੱਡੀ ਚੋਂ।
ਇਹ ਲਾਚੋ ਆਪ ਬਣਾਈਏ ਨੇ।
ਠੀਕ ਆ।
ਆ ਵੇਖ, ਆ ਵੇਖ।
ਡਿੱਗ ਨਾ ਪਈ।
ਆਈ
ਤੁਰਦੀ ਦੇਖਿਆ, ਤੁਰਦੀ। ਹਾਏ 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 ਹਾਏ।
ਨਹੀਂ, ਉਹ ਉਹ ਕਿਹੜੀ ਕਿਹੜੀ ਕੁਰਸੀ ਆ ਉਹ ਹੁਣ ਦੱਸ।
ਚਾਰ ਪੰਜ ਮਿੰਟ ਗੱਲਾਂ ਕਰਨੀ।
ਵੀਹ ਵਾਲੀ ਆ ਤੂੰ ਖੇਡਣਾ ਮੈਂ ਇਹਦੇ ਨਾਲ?
ਹਾਂ ਹਾਂ, ਹੁਣ ਵੀ ਨਹੀਂ ਆ, ਨਾਨੀ ਬੁਆ ਨੇ ਆ।
ਕਿਵੇਂ ਖੇਡੇਗਾ? ਉਹਨੇ ਨਹੀਂ ਪਤਾ, ਇਹ ਬੀਜੀ ਆ।
ਦਾਦੀ ਭੂਆ ਨੇ ਵੀ ਖੇਡਣਾ।
ਅੱਛਾ, ਦਾਦੀ ਬੂਆ ਨੇ ਵੀ ਖੇਡਣਾ।
ਹੂੰ।
ਇਹ ਤੈਨੂੰ ਕਿਹਨੇ ਦਿੱਤੇ ਲਿਆ ਕੇ?
ਉਹਨੇ
ਉਹਨੇ ਕਿਹਨੇ?
ਇਹਨੇ ਬੀਜੀ ਨੇ।
ਬੀਜੀ ਨੇ, ਹਾਂ। ਹੋਰ ਤੂੰ ਜਿਹੜੇ ਹੋਰ ਜ਼ਿਆਦਾ ਲੈ ਕੇ ਤੇ ਉਹ ਕੌਣ ਲੈ ਕੇ ਆਇਆ ਸੀ?
ਉਹ ਨਾਨੀ ਬੁਆ ਨੇ ਕਿਹਾ
ਨਾਨੀ ਭੂਆ ਲੈ ਕੇ ਆਈ ਸੀ।
ਨਾਨੀ ਭੂਆ।
ਜਿਹੜਾ ਲੋਟ ਲੱਗਦਾ ਦੱਬੀ ਜਾਂਦੀ ਹੈ ਕੰਮ ਨੂੰ। ਅੱਛਾ, ਹੁਣ ਤੂੰ ਖੇਡਣ ਲੱਗਿਆ ਹੋਇਆ ਵਾਂ।
ਹਾਂ।
ਠੀਕ ਆ।
ਇਹ ਤਾਂ ਬਾਹਰ ਰੱਖਣਾ।
ਇਹ ਸੋਫਾ ਐ ਰੱਖਣਾ ਵਾ?
ਇਹ ਬੀਬੀ ਵਾਲੀ ਆਈ ਹੁੰਦੀ ਆ।
ਇਹ ਬੇਬੀ ਵਾਲੀ ਹੁੰਦੀ ਆ।
ਇਹ 'ਚ ਇਹ 'ਚ ਬੇਬੀ ਸੌਂਦੇ ਆ।
ਇਹ ਬੇਬੀ ਸੌਂਦਾ ਵਾ।
ਇੰਨਾ ਤੋਤਾ।
ਸਨੀ ਦੇਖ ਲੈ ਬੰਟੀ, ਦੇਖ ਲੈ ਬੰਟੀ, ਹੈ ਸਾਰਾ ਪਤਾ ਇਹਨੂੰ।
ਛੋਟਾ ਵਾ ਇਹ।
ਇਹ ਆ।
ਐਂ ਕਰਦਾ ਹੁੰਦਾ ਇਹ।
ਇਹ ਵੱਡਾ ਸੋਫਾ।
ਇਹ ਵੱਡਾ ਬੈੱਡ।
ਵੱਡਾ ਵੱਡਾ।
ਸੋਫੇ ਤੇ ਤਾਂ ਬੈਠਾ ਤੂੰ, ਇਹ ਵੱਡਾ ਸੋਫਾ ਜਿਹਤੇ ਬੈਠਾ ਆਹ ਛੋਟਾ ਸੋਫਾ ਵਾ।
ਇਹ ਉੱਚੀ ਉੱਚੀ ਦੱਸ।
ਹਾਂ, ਇਹ ਕੁਰਸੀ ਆ।
ਇਹ ਵੀ ਉੱਚੀ ਆ।
ਇਹ ਵੀ ਕੁਰਸੀਆਂ, ਹਾਂ ਇਹ।
ਇਹ ਵੀ ਆ।
ਹਾਂ, ਇਹ ਵੀ ਆ।
ਸੋਹਣੀ ਆ।
ਹੂੰ।
ਇੱਥੇ ਉੱਚੀ ਆ।
ਇਹਨੂੰ ਇਕੱਠੀਆਂ ਇਕੱਠੀਆਂ ਕਰਕੇ ਰੱਖ ਦੇ, ਕੋਲੇ ਕੋਲੇ ਕਰਕੇ ਰੱਖ ਦੇ, ਥੋੜੇ ਦੂਰ ਨਾ ਰੱਖ।
ਇਹ ਤਾਂ ਇੱਥੇ ਝੂਲੇ ਆ।
ਇਹ ਝੂਲੇ 'ਚ ਬੇਬੀ ਝੂਟਦਾ ਹੁੰਦਾ ਵਾ।
ਇਹ ਚੀਜ਼ੀ ਵਾਲੀ ਆ।
ਜੁਝਾਰ ਆਜੂ ਇਹਦੇ ਚ, ਇਹਦੇ ਚ ਜੁਝਾਰ ਆਜੂਗਾ।
ਜੁਝਾਰ ਆਜੂ ਇਹ 'ਚ ਝੂਲੇ 'ਚ?
ਹਾਂ।
ਫਿਰ ਝੂਟੇ ਦੇ ਦੂੰ ਜੁਝਾਰ ਨੂੰ, ਚੰਗਾ?
ਹਾਂ, ਮੈਂ ਆਪੇ ਦੇ ਦੂੰ।
ਤੂੰ ਆਪੇ ਝੂਟੇ ਦੇ ਦੇਂਗੀ?
ਹਾਂ।
ਰੋਂਦਾ ਤਾਂ ਨਹੀਂ ਜੁਝਾਰ ਫਿਰ? ਠੀਕ ਆ।
ਮੈਂ ਵੱਡਾ।
ਤੂੰ ਵੱਡਾ ਵਾ, ਤੂੰ ਨਹੀਂ ਆਉਣਾ ਇਹ 'ਚ।
ਮੈਂ ਦੇ ਮੈਂ ਆਉਂਦੀ ਨਹੀਂ ਆਂਦੀ ਇਸ।
ਹਾਂ, ਇਹ 'ਚ ਆਉਂਦੀ ਨਹੀਂ ਹੈਗੀ।
ਮੈਂ ਮੈਂ ਆਉਂਦੀ ਨਹੀਂ ਹੈਗੀ।
ਮੇਰੇ ਵੱਲ ਹੀ ਜਾਈ।
ਇਹ ਸਭ ਦੇ ਦੀ ਆ। ਇਹ
ਆਹੋ, ਤੂੰ ਨਹੀਂ ਆਉਂਦਾ ਇਹਦੇ ਵਿੱਚ, ਤੂੰ ਵੱਡਾ ਹੋ ਗਿਆ ਹੁਣ ਨਾ।
ਇਹ ਹਾਂ।
ਓਏ ਮਿੱਟੀ ਸੱਪ ਸੁੱਪ ਵਾਲੀ ਹੁੰਦੀ ਹੈ।
ਆ ਮੋ
ਉੱਥੇ ਸੱਪ ਰਹਿੰਦੇ ਆ ਉਹਦੇ ਕਹਾਂ ਸੱਪ।
ਇਹ ਤਾਂ ਮੈਨੂੰ ਲੱਗਦਾ ਉਹ ਇਕੱਠੀਆਂ ਕਰਨ ਲੱਗ ਗਈ, ਚੁੰਡੀ ਭਰ ਲਈ ਇਹਨੇ ਇਧਰੋਂ।
ਹੱਥ ਭਰ ਮਿੱਟੀ ਦੇ।
ਬਾਈ ਪੱਠੇ ਵੱਢੀ ਜਾਂਦਾ ਉੱਧਰ।
ਇੱਥੇ ਸੱਪ ਰਹਿੰਦੇ ਆ। ਤੂੰ ਤਾਂ ਮੂੰਹ ਨੂੰ ਲਾ ਲਈ ਐ ਮਿੱਟੀ।
ਹਾਏ ਅੱਲਾ।
ਉੱਥੇ ਇੱਥੇ ਰਹਿਣਾ।
ਇੱਥੇ ਹੀ ਰਹਾਂਗੇ,
ਇੱਥੇ ਹੀ ਰਹਿਣਾ ਤੂੰ?
ਹੋਰ ਦੇਰ ਤੱਕ।
ਇੱਥੇ ਹੀ ਰਵਾਂਗੇ।
ਉੱਥੇ ਰਹਿਣਾ।
ਕੋਕ ਲੈ ਆਈਏ ਆਪਾਂ। ਉਹ ਬੰਟੀ ਵੀਰਾ ਕਹਿੰਦਾ ਮੈਂ ਕੋਕ ਪੀਣਾ, ਕੋਕ ਪੀਣਾ।
ਹੂੰ।
ਆਹ ਟਾਈਮ ਵੱਢਦੇ ਆ ਬਾਈ ਪੱਠੇ ਫਿਰ। ਹਾਂ, ਚਲਾ ਆਹ ਟਾਈਮ ਵੀ ਛਾਂ ਇੱਧਰ ਨੂੰ ਆ ਜਾਂਦੀ ਆ।
ਥੋੜੇ ਹੀ ਵੱਟੀ ਚੰਗਾ ਪਏ ਆ ਪੱਠੇ, ਥੋੜੇ ਬਹੁਤ ਆ। ਆਹ ਨਾ ਅਰ ਕੀ ਜਾਮਣ ਕੀ ਲੱਗੀ ਏਡੇ ਏਡੀਆਂ ਨੀ ਵਾ।
ਨਾ, ਦਾਦੀ, ਮੈਂ ਇੱਥੇ ਰਹਿਣਾ।
ਅਸੀਂ ਜਾਮਣਾ ਵੇਲੇ ਆਉਣਾ ਸੀ ਫਿਰ।
ਹਾਂ, ਲੱਗ ਕੇ ਝੜ ਗਈਆਂ ਮੀਂਹ ਨਾਲ, ਮੀਂਹ ਨਾਲ
ਹੁਣ ਤਾਂ ਝੜ ਗਈਆਂ ਹੁਣ।
ਆ ਤੇ ਇੰਨੀ ਆ ਹੁਣੇ ਹੀ ਮੁੱਕੀਆਂ ਹਜੇ
ਸਾਰਿਆਂ ਖਰਾਬ ਹੋ ਗਈਆਂ।
ਹਾਂ,
ਮੀਂਹ ਬਹੁਤ ਸੀਗੇ।
ਤੇ ਭਾਵੇਂ ਬੱਠਲਾਂ ਦੇ ਬੱਠਲਾ ਵੇ ਮੇਰੇ ਤਾਂ ਰੋਂਦੀ ਇੱਥੇ ਨਾ ਜਾਮਣਾ।
ਅਸੀਂ ਤਾਂ ਦੋ ਬਾਜ਼ਾਰ ਚੋਂ ਲਿਆ ਕੇ ਖਾਧੀਆਂ ਐਤਕੀ।
ਹਾਏ ਜੇ ਹਾਏ ਪਤਾ ਸੀ ਤਾਂ ਮੈਂ ਸੱਚੀ ਗੱਲ ਆ।
ਯਾਰ ਕੀ ਜਾਮਣਾ ਵੀ ਮੀਂਹਾਂ ਹਨੇਰੀਆਂ ਚ ਆ ਗਈ ਜਿਆਦੇ।
ਮੀਂਹ ਬਾਹਲਾ ਝੜ ਗਈਆਂ ਨਾਲ ਮੀਂਹ ਚ।
ਅਸੀਂ ਤਾਂ ਬਾਜ਼ਾਰ ਚੋਂ ਲਿਆ ਲਿਆ ਖਾਧੀਆਂ ਐਤਕੀ।
ਨਾ ਮਾਸੀ। ਹਾਂ ਹਾਂ, ਨੀ ਵਾਖਰੀ ਨੀ ਸੱਤ ਤਾਂ ਖਤਮ ਖਾਣੀਆਂ ਕਿਹਨੇ ਸੀਗੀਆਂ ਤੇ ਭਾਵੇਂ ਰੋਜ਼ ਇੱਥੋਂ ਤੱਕ ਆਏ ਆ ਜਾ ਕਰਨ ਅੱਡੀਆਂ ਡਿੱਗਿਆ ਕਰਨ।
ਹਾਂ ਨਾ ਹਾਂ,
ਤੇ ਆ ਹੁਣ ਜੇ ਦਸ ਪੰਦਰਾਂ ਦਿਨ ਹੀ ਹੋ ਗਏ ਮੁੱਕੀਆਂ ਨੂੰ।
ਮੁੱਕੀਆਂ ਨੂੰ।
ਇੰਨੀ ਜਾਮਣ ਡਿੱਗ, ਮੈਂ ਡਰਦੀ ਆਉਂ ਚੱਕਦੀ ਰਹੀ। ਮੈਂ ਕਿਹਾ ਵੀ ਜੇ ਵੀ ਉਹ ਪਿਛਲੇ ਮੈਨੂੰ ਉਹਨੇ ਪੱਟਣੇ ਔਖੇ ਹੋ ਜਾਣ।
ਪੱਟਣੇ ਔਖੇ ਆ, ਬੂਟਾ ਪੱਟਿਆ ਜੀ ਨਹੀਂ ਕਰਦਾ ਪੱਟਣ ਨੂੰ।
ਹਾਂ, ਫੇਰ ਪੱਟਣੇ ਪੈਣੇ ਆ।
ਹਾਂ, ਆ ਹੁਣ ਫੁੱਲਾਂ ਵਾਲੇ ਪੱਟਣ ਨੂੰ ਜੀ ਨੀ ਕਰਦਾ ਗਾ।
ਕਿੱਥੇ ਚੱਲੇ ਸੀ ਇੱਥੇ?
ਹਾਂ, ਆਹ ਹੋਈ ਹੋਈ ਹੈ ਜਾਮਣ।
ਉੱਥੇ ਦੇ ਵੀ ਬੱਚੇ ਆ।
ਰੂੜੀ ਆ ਇਹ।
ਪੁੱਤ ਆ ਜਾ ਇੱਧਰ।
ਦੂਈ ਆ, ਗੰਦੀ ਆ। ਹਾਏ ਪੋਟੀ ਕੀ ਆ ਇਹ?
ਲਿਬੜ ਜਾਏਗੀ।
ਪੋਟੀ ਆ।
ਮੱਝ ਦੀ ਪੋਤੀ, ਮੱਝ ਦੀ ਪੋਟੀ।
ਮੱਝਾਂ ਦੀ ਪੋਟੀ।
ਆੜੀ ਆ ਪੋਟੀ ਮਾਂ।
ਆਹ ਕਛ ਨਹੀਂ ਕਰਾਂ।
ਹੂੰ
ਆੜੀ ਮਾਂ ਦੀ ਪੋਟੀ ਆ।
ਹਾਂ ਚਲ ਆ,
ਹੂੰ।
ਮੈਂ ਨਹੀਂ ਆਣਾ, ਮੈਂ ਤਾਂ ਇੱਥੇ ਹੀ ਰਹਿਣਾ।
ਮੈਂ ਇੱਥੇ ਹੀ ਰਹਿਣਾ।
ਇੱਥੇ ਹੀ ਰਹਿਣਾ, ਆਪਾਂ ਮੁੜੇ ਆਉਣਾ ਵਾ। ਉਹਦੇ ਫਰੈਂਡ ਬੈਠੇ ਆ, ਆਹ ਫਰੈਂਡ ਮਗਰ। ਹਾਏ ਹਾਏ, ਫਰੈਂਡ ਫਰੈਂਡ ਫਰੈਂਡ।
ਆਹ ਨਾ ਲੱਗੇ ਤਾਂ ਬਹੁਤ ਆ,
ਹਾਂ, ਅਮਰੂਦ ਲੱਗੇ ਹੋਏ ਆ।
ਲੱਗੇ ਤਾਂ ਬਹੁਤ ਆ, ਤੇ ਹੁਣ ਇਹ ਵੀ ਨਾ ਬਣ ਵੀ ਏਡੇ ਏਡੇ।
ਮੈਂ ਨਹੀਂ ਆਉਣਾ।
ਐਵੇਂ ਥੋੜੇ ਜਿਹੇ ਖੇਤ ਉੱਤੇ ਇੰਨੇ ਦੇਈ ਜਾਂਦੇ ਹੋ ਐਵੇਂ ਕਾਹਨੂੰ ਦੀਦੀ, ਐਵੇਂ ਅਸੀਂ ਕਿਹੜਾ।
ਨਹੀਂ ਨਹੀਂ ਥੋੜੇ ਕੋਈ ਨਹੀਂ, ਨਹੀਂ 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 ਕੋਈ ਤੈਨੂੰ ਦਿੱਤੇ ਆ, ਮੈਂ ਤਾਂ ਉਹਦੀ ਭਤੀਜੀ ਨੂੰ ਦਿੱਤੇ ਆ। ਚੱਲ।
ਮੈਨੂੰ
ਹਾਂ, ਤਾਂ ਦੇਖਿਆ ਗੱਲ ਸਹੀ ਕਹੀ ਆ।
ਹਾਏ,
ਕੀ ਕਹਿੰਦੀ?
ਕਹਿੰਦੀ ਮੈਨੂੰ ਦਿੱਤੇ ਆ।
ਮੈਨੂੰ ਦਿੱਤੇ ਆ।
ਅੱਛਾ, ਕਹਿੰਦੀ ਮੈਨੂੰ ਦਿੱਤੇ ਆ।
ਕਿੰਨੇ ਆ, ਕਿੰਨੇ ਆ? ਹਾਈ।
ਸਹੀ ਵਾ।
ਹੈਲਥੀ ਬੱਚਾ।
ਬਹੁਤ ਰੌਣਕੀ ਰਾਮ, ਹੁਣ ਤਾਂ ਸਿਆਣੀ ਬਹੁਤ ਹੋਈ ਵੀ ਆ।
ਭਾਰੀ ਗੱਲ ਆ।
ਮੈਨੂੰ ਵੀ ਸੀਤ ਨੂੰ ਲਓ ਪਹਿਲਾਂ ਵੀਡੀਓ 'ਚ। ਤੇ ਆਪਾਂ ਆ ਗਏ ਆ ਭੈਣ ਕੋਲੋਂ ਵਾਪਸ ਤੇ ਹੁਣ ਜਾ ਰਹੇ ਆ ਆਪਾਂ, ਰਸਤੇ 'ਚ ਆ। ਤੇ ਹੁਣ ਆਪਾਂ ਜਾਣਾ ਵਾ ਦੂਜੀ ਦੀਦੀ ਕੋਲ ਤੇ ਦੇਖਦੇ ਆ ਜੇ ਵੀਡੀਓ ਕੰਟੀਨਿਊ ਇਹਦੇ 'ਚ ਹੀ ਰਹੀ ਤਾਂ ਇਹਦੇ 'ਚ ਕਰ ਲਾਂਗੇ, ਨਹੀਂ ਸੈਪਰੇਟ ਵਲੌਗ ਕਰ ਲਾਂਗੇ, ਦੇਖਦੇ ਆ।
ਯੈਸ ਯੈਸ ਯੈਸ।
ਤੇ
ਯੈਸ, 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 ਯੈਸ।
ਬਹੁਤ ਵਧੀਆ ਲੱਗਿਆ ਮਿਲ ਕੇ, ਬਹੁਤ ਟਾਈਮ ਬਾਅਦ ਗਏ ਸੀਗੇ ਹਨਾ, ਬਹੁਤ ਟਾਈਮ ਬਾਅਦ ਇਕੱਠੇ ਜਿਹੇ ਹੋਏ ਸੀਗੇ। ਉਹ ਕਹਿੰਦੀ ਜੀ ਲੱਗਿਆ ਹੋਇਆ ਸੀਗਾ, ਤੂੰ ਸਾਡਾ ਜੀ ਲਵਾ ਕੇ ਤੁਰ ਪਈ।
ਹਾਂ, ਸੀਤ ਵੀ ਖੇਡੀ ਅੱਗੇ ਰੋਈ ਜਾਂਦਾ ਤਾਈ।
ਸੀਤ ਕਹਿੰਦੀ ਮੈਂ ਆਉਣਾ ਨਹੀਂ, ਇਹ ਗੁੱਸੇ ਹੋ ਗਈ ਸੀਗੀ, ਕਹਿੰਦੀ ਮੈਂ ਇੱਥੇ ਹੀ ਰਹਿਣਾ। ਕਹਿੰਦੀ ਭੂਆ ਕਹਿੰਦੀ ਤੂੰ ਰਹਿ ਹੀ ਪੈ ਫਿਰ ਇੱਥੇ। ਤੇ ਹੁਣ ਫੇਰ ਬਾਅਦ ਵਿੱਚ ਫੇਰ ਸਿਆਲਾਂ 'ਚ ਰਵਾਂਗੇ ਇੱਥੇ, ਕਿਉਂਕਿ ਸਿਆਲਾਂ 'ਚ ਫਿਰ ਆਪਾਂ ਸਾਗ ਵਗੈਰਾ ਬਣਾਵਾਂਗੇ ਇੱਥੇ ਰਹਿ ਕੇ, ਕਿਉਂਕਿ ਅਸੀਂ ਆਪ ਘੱਟ ਬਣਾਉਂਦੇ ਆ।
ਹੂੰ। ਆਹੋ,
ਉਦੋਂ ਅਸੀਂ ਆਵਾਂਗੇ, ਫਿਰ ਬੇਬੇ ਬਣਾਊਗੀ, ਨਾਲੇ ਚਟਨੀ ਬਣਾਉਂਦੀ ਹੁੰਦੀ ਆ।
ਬੀਬੀ,
ਚਟਨੀ ਹੁਣ ਬਣੀ ਹੈ ਨਹੀਂ ਸੀਗੇ ਚਿੱਬੜ, ਤੇ ਬੇਬੇ ਬਹੁਤ ਟੇਸਟੀ ਚਟਨੀ ਬਣਾਉਂਦੀ ਹੁੰਦੀ ਆ ਚਿੱਬੜਾਂ ਦੀ।
ਬੀਬੀ।
ਬੜਾ ਤਾਂ ਬੜੀ ਟੇਸਟ ਬਣਾਉਂਦੇ ਆ।
ਫੈਨ ਹੀ ਆ ਅਸੀਂ ਤਾਂ ਬੇਬੇ ਦੀ ਚਟਨੀ ਦੇ। ਇਹ ਡੱਬੇ ਭਰਾ ਕੇ ਲੈ ਕੇ ਜਾਂਦੇ ਹੁੰਦੇ,
ਹਾਂ
ਬੇ- ਬੇਬੇ ਡੱਬੀ ਭਰ ਦਿੰਦੀ ਹੁੰਦੀ ਆ ਬਣਾ ਕੇ ਚਟਨੀ ਦੀ, ਬਹੁਤ ਟੇਸਟੀ ਬਣਾਉਂਦੀ ਆ ਉਹ ਜੀ। ਆਪਾਂ ਤੋਂ ਨਹੀਂ ਬਣਦੀ ਹੈਗੀ, ਉਹ ਟੇਸਟ ਹੀ ਅਲੱਗ ਆ ਉਹਨਾਂ ਦਾ, ਤਾਂ ਪਤਾ ਨਹੀਂ ਕਿਵੇਂ ਬਣਾਉਂਦੇ ਆ। ਤੇ ਪਰ ਉਹ ਚਟਨੀ ਨੂੰ ਅਸੀਂ ਮਿਸ ਕਰਦੇ ਆ ਬਈ ਸਾਨੂੰ ਤਾਂ ਬਣਾ ਕੇ ਰੱਖਿਆ ਕਰੋ
ਹਾਂ,
ਜਦੋਂ ਅਸੀਂ ਆਉਣਾ ਹੁੰਦਾ ਗਾ। ਪਰ ਆਪਣਾ ਹੁਣ ਆਏ ਨਹੀਂ ਸੀਗਾ, ਆਪਣਾ ਸਡਨਲੀ ਪ੍ਰੋਗਰਾਮ ਬਣਿਆ ਸੀਗਾ।
ਇੱਕਦਮ ਬਣਿਆ ਨਾ।
ਹਾਂ, ਸੀਤ ਨੂੰ ਛੁੱਟੀ ਆ ਗਈ ਕਰਕੇ ਸਾਡਾ ਸਡਨਲੀ ਪ੍ਰੋਗਰਾਮ ਬਣਿਆ ਸੀ ਆਉਣ ਦਾ, ਉਦਾਂ ਨਹੀਂ ਤਾਂ।
ਉਧਰ ਫਿਰ ਉਧਰ ਜਵਾਕਾਂ ਦਾ ਬਣ ਗਿਆ ਦੂਜੇ ਪਾਸੇ, ਉਹ ਵੀ ਜਵਾਕਾਂ ਦਾ ਹੀ ਹੋ ਗਿਆ।
ਹਾਂ, ਫਿਰ ਤਾਂ ਕਰਕੇ ਆ। ਤੇ ਚਲੋ ਕੋਈ ਨਾ, ਬਾਕੀ ਫੇਰ ਹੋਣਗੇ ਮੇਲੇ ਗੇਲੇ ਛੇਤੀ ਹੋਈ ਤੇ ਦੇਖਦੇ ਹਾਂ, ਨੇੜੇ ਹੋਇਆ ਤਾਂ ਵੀਡੀਓ ਕੰਟੀਨਿਊ ਕਰ ਲਾਂਗੇ, ਨਹੀਂ ਤਾਂ ਇੱਥੋਂ ਵਾਲੀ ਵੀਡੀਓ ਦਾ ਫਿਰ ਆਪਾਂ ਇੱਥੇ ਹੀ ਐਂਡ ਕਰ ਦਾਂਗੇ ਹਨਾ। ਫਿਰ ਨੈਕਸਟ ਵੀਡੀਓ ਵਿੱਚ ਮਿਲਾਂਗੇ ਤੁਹਾਨੂੰ।
ਹੂੰ।